ਉਹਦੇ ਵਿੱਚ ਉਹ ਕਹਿੰਦੇ ਵੀ ਅਸੀਂ ਫੋਲੋ ਅਪ ਲੈ ਰਹੇ ਹੈਗੇ ਆ ਭਾਰਤ ਸਰਕਾਰ ਤੇ, ਅਸੀਂ ਉਹਨੂੰ ਲਗਾਤਾਰ ਉਹਦੇ ਤੇ ਪ੍ਰੈਸ਼ਰ ਬਣਾਇਆ ਹੋਇਆ ਵੀ ਸਾਨੂੰ ਇਸ ਜਾਂਚ ਦਾ ਫੋਲੋ ਅਪ ਦਿੱਤਾ ਜਾਵੇ, ਵੀ ਜਿਹੜੀ ਤੁਸੀਂ ਕਮੇਟੀ ਬਣਾਈ ਹੈਗੀ ਆ ਉਹਦੇ ਵਿੱਚ ਕੌਣ-ਕੌਣ ਇਨਵੋਲਵ ਨੇ। ਉਹ ਮੇਰਾ ਖਿਆਲ ਹੁਣ ਭਾਰਤ ਸਰਕਾਰ ਦੀ ਉਹ ਗੱਲ ਨਹੀਂ ਮੰਨ ਰਹੇ ਵੀ ਕੁਝ ਰੋਗ ਆਫੀਸਰਸ ਨੇ, ਕੁਝ ਵਿਗੜੇ ਹੋਏ ਅਫਸਰਾਂ ਨੇ ਆਪਣੇ ਤੌਰ ਤੇ ਕਰ ਲਿਆ ਨਾ।
ਜੀ। ਹੂੰ
ਸੋ ਇੱਕ ਮੈਂ ਅਮਰੀਕਨ ਉਹਨੂੰ ਸੁਣ ਰਿਹਾ ਸੀਗਾ, ਜਿਹੜੇ ਨਾ ਸੀਨੀਅਰ ਕਾਂਗਰਸਮੈਨ ਨੇ, ਉਹ ਕਹਿੰਦੇ ਵੀ ਇਹ ਆਮ ਹੀ ਹੁੰਦਾ ਵੀ ਜਦੋਂ ਸਰਕਾਰਾਂ ਨੇ ਆਪ ਬਚਣਾ ਹੁੰਦਾ, ਉਹ ਕਹਿ ਦਿੰਦੇ ਨੇ ਵੀ ਇਹ ਅਫਸਰਾਂ ਨੇ ਆਪ ਹੀ ਕਰ ਲਿਆ।
ਹੂੰ ਹੂੰ ਵੀ ਕਿਸੇ
ਉਹ ਸੀਨੀਅਰ ਕਾਂਗਰਸਮੈਨ ਨੇ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਮੈਂ ਉਹਨਾਂ ਦੀ ਵੀਡੀਓ ਸੁਣ ਰਿਹਾ ਸੀ ਨਾ।
ਹੂੰ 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 ਹੂੰ
ਸੋ ਉਹ ਕਹਿੰਦਾ ਵੀ ਇਸ ਤਰ੍ਹਾਂ ਦਾ ਇਹ ਚੱਕਰ ਆਏਗਾ, ਪਰ ਉਹਨਾਂ ਨੂੰ ਅਕਾਊਂਟੇਬਲ ਹੋਣਾ ਪੈਣਾ। ਸੋ ਉਹ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਇਹ ਆ ਰਹੀ ਹੈ ਕਿ ਵੀ ਅਕਾਊਂਟੇਬਿਲਟੀ ਸੈੱਟ ਕਰੀ ਜਾਵੇ ਵੀ ਐਗਜ਼ੈਕਟ ਕੀ ਹੋਇਆ, ਤਾਂ ਕਿ ਜਿਹੜਾ ਕੇਸ ਅਮਰੀਕਾ ਵਿੱਚ ਚੱਲ ਰਿਹਾ ਨਿਖਿਲ ਗੁਪਤਾ ਵਾਲਾ, ਉਹਦੇ ਵਿੱਚ ਕਿਹਨੂੰ ਗਵਾਹੀਆਂ ਜਾਂ ਕਿਹਦੀ ਐਕਸਟ੍ਰੈਡੀਸ਼ਨ ਜਾਂ ਕਿਹਨੂੰ ਸਜ਼ਾ ਹੋਣੀ ਆ, ਉਹ ਥਰੂ ਪ੍ਰੋਸੈਸ ਆ ਚੱਲ ਸਕੇ।
ਜੀ। ਹੂੰ ਹੂੰ।